ਦੀ ਵੱਡੀ ਖਬਰ, ਮਹਾਰਾਣੀ ਪ੍ਰਨੀਤ ਕੌਰ ਦਾ ਜੰਮ ਕੇ ਵਿਰੋਧ ਹੋਇਆ ਹੈ। ਜੀ ਹਾਂ, ਦੱਸ ਦਈਏ ਕਿ ਐਮਪੀ ਮਹਾਰਾਣੀ ਪ੍ਰਨੀਤ ਕੌਰ, ਜੋ ਪਟਿਆਲੇ ਤੋਂ ਐਮਪੀ ਨੇ, ਮੌਜੂਦਾ ਸੰਸਦ ਮੈਂਬਰ ਨੇ, ਉਹਨਾਂ ਦਾ ਵਿਰੋਧ ਕੀਤਾ ਗਿਆ। ਦੱਸ ਦਈਏ ਪਟਿਆਲੇ ਵਿੱਚ ਉਹਨਾਂ ਨੂੰ ਇੱਕ ਵਾਰ ਫਿਰ ਬੀਜੇਪੀ ਵੱਲੋਂ ਟਿਕਟ ਦਿੱਤੀ ਗਈ ਆ। ਪਹਿਲਾਂ ਕਾਂਗਰਸ ਵੱਲੋਂ ਉਹ ਜਿੱਤੇ ਹੋਏ ਨੇ, ਹੁਣ ਬੀਜੇਪੀ ਨੇ ਉਹਨਾਂ ਨੂੰ ਟਿਕਟ ਦੇ ਦਿੱਤੀ, ਜਿਸ ਨੂੰ ਲੈ ਕੇ ਤਮਾਮ ਕਿਸਾਨ ਨਾਰਾਜ਼ ਨਜ਼ਰ ਆ ਰਹੇ ਨੇ। ਮਹਾਰਾਣੀ ਪ੍ਰਨੀਤ ਕੌਰ ਦੀਆਂ ਤਸਵੀਰਾਂ ਆਈਆਂ ਨੇ, ਜਿੱਥੇ ਮਹਾਰਾਣੀ ਪ੍ਰਨੀਤ ਕੌਰ ਦਾ ਜੰਮ ਕੇ ਵਿਰੋਧ ਕੀਤਾ। ਪਟਿਆਲੇ ਦੇ ਕਿਸਾਨਾਂ ਦੇ ਵੱਲੋਂ, ਤਮਾਮ ਕਿਸਾਨ ਜਥੇਬੰਦੀਆਂ ਦੇ ਵੱਲੋਂ ਸਵਾਲ ਪੁੱਛੇ ਗਏ ਨੇ ਕਿ ਬੀਜੇਪੀ ਪਾਰਟੀ ਕਿਸਾਨ ਵਿਰੋਧੀ ਹੈ, ਕਿਸਾਨਾਂ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ ਔਰ ਕਿਸਾਨਾਂ ਦੇ ਨਾਲ ਅਤਿਆਚਾਰ ਕੀਤਾ, ਦੇਸ਼ ਧਰੋਹ ਕੀਤਾ, ਕਿਉਂਕਿ ਉਹਨਾਂ ਨੇ ਵਾਅਦੇ ਕਰਕੇ ਮੁੱਕਰ ਗਈ ਹੈ ਬੀਜੇਪੀ ਸਰਕਾਰ, ਜਿਸ ਨੂੰ ਲੈ ਕੇ ਕਿਸਾਨ ਮੌਜੂਦਾ ਤਮਾਮ ਜਿਹੜੇ ਮੈਂਬਰ ਨੇ, ਉਮੀਦਵਾਰ ਨੇ, ਆਗੂ ਨੇ, ਉਹਨਾਂ ਦਾ ਵਿਰੋਧ ਕਰ ਰਹੇ ਨੇ। ਸੋ ਪਟਿਆਲੇ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ, ਜਿੱਥੇ ਮਹਾਰਾਣੀ ਪ੍ਰਨੀਤ ਕੌਰ ਦਾ ਜੰਮ ਕੇ
ਦੇਣਾ ਅੱਜ ਧੂੰਆਂ ਉਹਨਾਂ ਨੂੰ ਭਰਾਵਾ ਅੱਜ ਪਤਾ ਲੱਗ ਜਾਏ ਕਿ ਅਸੀਂ ਪਾਤੜਾਂ ਦੇ ਵਿੱਚ ਦੁਬਾਰਾ ਮੂੰਹ ਨਾ ਕਰਨਾ। ਅੱਗੇ ਸੀਟਾਂ ਦੇ ਥੱਲੇ ਲੰਮਾ ਪੈ ਕੇ ਗਈ ਹੈ, ਇਹਨੂੰ ਆਪਾਂ ਅੱਜ ਪੂਰੀ ਧੂੜ ਚਟਾ ਕੇ ਜਾਣੀ ਹੈ। ਔਰ ਸਟੇਜ ਸਕੱਤਰ ਨੂੰ ਮੇਰੀ ਬੇਨਤੀ ਹੈ ਕਿ ਜ਼ਿਆਦਾ ਜ਼ੋਰ ਨਾ ਤੇ ਦਿਓ, ਬੁਲਾਰੇ ਕੋਈ ਨਹੀਂ ਇੱਥੇ, ਇੱਥੇ ਆਪਾਂ ਰੋਜ਼ ਬੋਲਦੇ ਰਹਿੰਦੇ ਹਾਂ। ਅੱਜ ਜਿਹੜੀ ਲੋੜ ਹੈ ਉਹ ਨਾਅਰਿਆਂ ਦੀ ਜ਼ਿਆਦਾ ਲੋੜ ਹੈ। ਆਓ ਜੀ।
ਹਾਂਜੀ, ਹੁਣ ਮੇਰੇ ਨਾਲ ਤਾਂ ਸਾਡੀ ਆਪਣੀ ਯੂਨੀਅਨ ਦੇ ਬੰਦੇ ਨਾਰਾਜ਼ ਹੋਏ ਹੋਏ ਨੇ, ਕਹਿੰਦੇ ਕਈ ਬੋਲਣ ਕਹਿੰਦੇ।
ਲੋਕ ਸਭਾ ਹਲਕਾ ਪਟਿਆਲਾ ਤੋਂ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਪ੍ਰਨੀਤ ਕੌਰ ਦੇ ਵਿਰੋਧ ਦੇ ਵਿੱਚ ਕਿਸਾਨਾਂ ਵੱਲੋਂ ਕੀਤੇ ਜਾ ਰਹੇ ਪ੍ਰਦਰਸ਼ਨ ਦੇ ਦੌਰਾਨ ਹੁਣ ਭਾਜਪਾ ਦੇ ਜਿਹੜੇ ਆਗੂ ਨੇ ਹਰਜੀਤ ਗਰੇਵਾਲ, ਉਹ ਪਹੁੰਚ ਰਹੇ ਨੇ ਤੇ ਕਿਸਾਨ ਇੱਕਦਮ ਪੂਰੀ ਤਰ੍ਹਾਂ ਸਰਗਰਮੀ ਦੇ ਵਿੱਚ ਆ ਗਏ ਨੇ।
ਭਿੰਦਰ ਸਿੰਘ ਕਲਵਰਸ਼ਾ, ਆ ਜਾ ਬਾਈ।
ਬੀਜੇਪੀ ਸਰਕਾਰ ਮੁਰਦਾਬਾਦ,
ਹਰਜੀਤ ਗਰੇਵਾਲ ਦੇ ਵਿਰੋਧ ਦੇ ਵਿੱਚ ਕਿਸਾਨਾਂ ਵੱਲੋਂ
ਵਿਕਾਊ ਮਾਲ ਹਾਏ ਹਾਏ, ਫੇਰ ਵਟਾਰੂ ਟੋਲਾ ਮੁਰਦਾਬਾਦ, ਤਰ੍ਹਾਂ ਤਰ੍ਹਾਂ ਦੇ ਰੰਗ ਬਦਲ ਕੇ ਖੱਲ ਲਾਉਣ ਵਾਲਾ ਟੋਲਾ ਮੁਰਦਾਬਾਦ, ਬੀਜੇਪੀ ਦਾ ਵਿਕਾਊ ਸੌਦਾ ਹਾਏ ਹਾਏ, ਕਿਸਾਨਾਂ ਦੀ ਕਾਤਲ ਬੀਜੇਪੀ ਹਾਏ ਹਾਏ, ਕਿਸਾਨਾਂ ਤੇ ਗੋਲੀਆਂ ਚਲਾਉਣ ਵਾਲੀ ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਾਤੜਾਂ ਦੇ ਵਿੱਚ ਭਾਜਪਾ ਉਮੀਦਵਾਰ ਤੇ ਚਾਰ ਵਾਰ ਦੀ ਮੈਂਬਰ ਪਾਰਲੀਮੈਂਟ ਪ੍ਰਨੀਤ ਕੌਰ ਦੇ ਵਿਰੋਧ ਦੇ ਵਿੱਚ ਵੱਡਾ ਵਿਰੋਧ ਪ੍ਰਦਰਸ਼ਨ ਹੈ ਜਿਹੜਾ ਉਹ ਕੀਤਾ ਜਾ ਰਿਹਾ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਆਪਣੇ ਹੱਕ ਲੈ ਕੇ ਰਹਾਂਗੇ,
ਅੱਜ ਪਾਤੜਾਂ ਦੇ ਮਹਾਰਾਜਾ ਪੈਲਸ ਦੇ ਵਿੱਚ ਉਹਨਾਂ ਵੱਲੋਂ ਬੂਥ ਪੱਧਰ ਦਾ ਪ੍ਰੋਗਰਾਮ ਕੀਤਾ ਜਾ ਰਿਹਾ ਸੀ, ਜਿਸ ਦੇ ਚੱਲਦਿਆਂ ਕਿਸਾਨ ਜਥੇਬੰਦੀਆਂ ਵੱਲੋਂ ਵੱਡਾ ਵਿਰੋਧ ਕੀਤਾ ਜਾ ਰਿਹਾ।
ਐਮਐਸਪੀ ਤੋਂ ਭੱਜਣ ਵਾਲੀ ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਥੁੱਕ ਕੇ ਚੱਟਣ ਵਾਲੀ ਬੀਜੇਪੀ ਮੁਰਦਾਬਾਦ,
ਭਾਰੀ ਵਿਰੋਧ ਦੇਖਦਿਆਂ ਪੁਲਿਸ ਨੇ ਵੀ ਸੁਰੱਖਿਆ ਪ੍ਰਬੰਧ ਨੇ ਜਿਹੜੇ ਜਿਹੜੇ ਉਹ ਮਜ਼ਬੂਤ ਕੀਤੇ ਹੋਏ ਨੇ, ਪਰ ਕਿਸਾਨ ਆਪਣੇ ਡਟੇ ਹੋਏ ਨੇ ਪੂਰੀ ਤਰ੍ਹਾਂ।
ਕਿਸਾਨਾਂ ਦੇ ਵਾਅਦਾ ਖਿਲਾਫੀ ਕਰਨ ਵਾਲੀ ਬੀਜੇਪੀ ਮੁਰਦਾਬਾਦ,
ਤੁਸੀਂ ਦੇਖ ਸਕਦੇ ਹੋ, ਹਰਜੀਤ ਗਰੇਵਾਲ ਭਾਜਪਾ ਆਗੂ ਹੈ ਜਿਹੜੇ, ਕਿਸਾਨਾਂ ਵੱਲੋਂ ਜਿਹੜਾ ਇਹ ਰੋਸ ਪ੍ਰਦਰਸ਼ਨ ਹੈ ਜਿਹੜਾ ਇਹ ਸ਼ਾਂਤਮਈ ਕੀਤਾ ਜਾ ਰਿਹਾ। ਸਿਰਫ ਵਿਰੋਧ ਪ੍ਰਦਰਸ਼ਨ ਦੇ ਤੌਰ ਦੇ ਉੱਪਰ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਕਿਸੇ ਵੀ ਕਿਸਾਨ ਨੇ ਪ੍ਰੋਗਰਾਮ ਦੇ ਵਿੱਚ ਕੋਈ ਰੁਕਾਵਟ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਪਰ ਨਾਅਰੇਬਾਜ਼ੀ ਨਾਲ ਆਪਣਾ ਵਿਰੋਧ ਪ੍ਰਦਰਸ਼ਨ ਹੈ ਜਿਹੜਾ ਵਿਰੋਧ ਜਤਾਇਆ ਜਾ ਰਿਹਾ ਹੈ। ਪਰਨੀਤ ਕੌਰ ਕਰੀਬ 1 ਘੰਟਾ ਪਹਿਲਾਂ ਇੱਥੇ ਪਹੁੰਚ ਚੁੱਕੇ ਨੇ ਤੇ ਹੁਣ ਭਾਜਪਾ ਆਗੂ ਜਿਹੜਾ ਹਰਜੀਤ ਗਰੇਵਾਲ ਪਹੁੰਚ ਰਿਹਾ ਹੈ। ਹਰਜੀਤ ਗਰੇਵਾਲ ਦੇ ਵਿਰੋਧ ਦੇ ਵਿੱਚ ਕਿਸਾਨਾਂ ਵੱਲੋਂ ਜਿਹੜਾ ਦੁਬਾਰਾ ਮੁੜ ਸਰਗਰਮੀ ਫੜ ਲਈ ਗਈ ਹੈ।
ਕਿਸਾਨਾਂ ਦੀ ਕਾਤਲ
ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰੋ ਤਾਂ ਕਿ
ਕਿਸਾਨ ਮੋਰਚਾ
ਮਹਾਰਾਣੀ ਪਰਨੀਤ ਕੌਰ ਤੋਂ ਬਾਅਦ ਤਰਨਜੀਤ ਸਿੰਘ ਸੰਧੂ ਅੰਮ੍ਰਿਤਸਰ ਤੋਂ ਭਾਜਪਾ ਦੇ ਉਮੀਦਵਾਰ ਨੇ, ਉਹਨਾਂ ਦਾ ਜੰਮ ਕੇ ਵਿਰੋਧ ਹੋਇਆ ਔਰ ਫਰੀਦਕੋਟ ਦੇ ਵਿੱਚ ਹੰਸ ਰਾਜ ਹੰਸ ਦਾ ਵੀ ਜੰਮ ਕੇ ਵਿਰੋਧ ਹੋਇਆ ਤੇ ਕਰੀਮਪੁਰਾ ਪਿੰਡ ਦੇ ਵਿੱਚ ਵੀ ਇੱਕ ਬਰੈਲ, ਗੁਰਮੁਖ ਸਿੰਘ ਬਰੈਲ ਨਾਂ ਦੇ ਭਾਜਪਾ ਆਗੂ ਦਾ ਵੀ ਜੰਮ ਕੇ ਵਿਰੋਧ ਹੋ ਰਿਹਾ। ਪਿੰਡਾਂ ਵਿੱਚ ਫਲੈਕਸ ਬੋਰਡ ਲੱਗ ਰਹੇ ਨੇ, ਪੋਸਟਰ ਲੱਗ ਰਹੇ ਨੇ, ਕਾਲੇ ਝੰਡੇ ਦਿਖਾ ਕੇ ਵਿਰੋਧ ਕੀਤਾ ਜਾ ਰਿਹਾ ਭਾਜਪਾ ਦਾ, ਮੋਦੀ ਦਾ, ਕਿਉਂਕਿ ਇਹ ਸਰਕਾਰ ਕਹਿ ਰਹੀ ਆ ਕਿ ਸ਼ੁਭਕਰਨ ਦਾ ਇਹਨਾਂ ਨੇ ਜਿਹੜਾ ਸ਼ੁਭਕਰਨ ਦੀ ਮੌਤ ਇਸੇ ਸਰਕਾਰ ਕਰਕੇ ਹੋਈ ਹੈ, ਜਿਸ ਕਰਕੇ ਅਸੀਂ ਇਹਨਾਂ ਨੂੰ ਪਿੰਡਾਂ ਵਿੱਚ ਵੜਨ ਨਹੀਂ ਦੇਵਾਂਗੇ, ਕਿਉਂਕਿ ਇਹ ਸਾਨੂੰ ਦਿੱਲੀ ਵੜਨ ਨਹੀਂ ਦੇ ਰਹੇ, ਜਿਸ ਕਰਕੇ ਤਮਾਮ ਕਿਸਾਨ ਜਥੇਬੰਦੀਆਂ ਵਿਰੋਧ ਕਰਨ ਵਿੱਚ ਉਤਰ ਆ ਚੁੱਕੀਆਂ ਨੇ। ਔਰ ਉੱਥੇ ਹੀ ਮਹਾਰਾਣੀ ਪਰਨੀਤ ਕੌਰ ਪਟਿਆਲੇ ਜੋ ਉਮੀਦਵਾਰ ਨੇ ਬੀਜੇਪੀ ਵੱਲੋਂ, ਆਪਣਾ ਚੋਣ ਪ੍ਰਚਾਰ ਕਰ ਰਹੇ ਸੀ ਤੇ ਤਮਾਮ ਕਿਸਾਨ ਜਥੇਬੰਦੀਆਂ ਕਿਸਾਨ ਝੰਡੇ ਲੈ ਕੇ ਵਿਰੋਧ ਕਰ ਰਹੇ ਨੇ। ਮੌਕੇ ਦੀਆਂ ਤਸਵੀਰਾਂ ਵੀ ਸਾਡੇ ਕੋਲ ਨੇ ਜੋ ਮੈਂ ਤੁਹਾਡੇ ਨਾਲ ਸਾਂਝੇ ਕਰ ਰਿਹਾ। ਇਸ ਤਸਵੀਰਾਂ ਵਿੱਚ ਮਹਾਰਾਣੀ ਪਰਨੀਤ ਕੌਰ ਦੇ ਵਿਰੋਧ ਦੇ ਵਿੱਚ ਜਿਹੜੇ ਮੋਦੀ ਮੁਰਦਾਬਾਦ ਅਤੇ ਮਹਾਰਾਣੀ ਪਰਨੀਤ ਕੌਰ ਮੁਰਦਾਬਾਦ ਦੇ ਨਾਅਰੇ ਕਿਸਾਨਾਂ ਦੇ ਵੱਲੋਂ ਲਗਾਏ ਜਾ ਰਹੇ ਨੇ।